ਕਈਆਂ ਨੂੰ ਬਿਨਾਂ ਮਤਲਬ ਲੱਕ ਪੀੜ ਹੁੰਦੀ ਰਹਿੰਦੀ ਆ, ਕਈਆਂ ਦੇ ਮੋਢੇ ਪੀੜ ਹੁੰਦੇ ਰਹਿੰਦੇ ਨੇ। ਡਾਕਟਰ ਕੋਲ ਜਾਈਦਾ, ਕਹਿੰਦੇ ਕੋਈ ਪ੍ਰੋਬਲਮ ਨਹੀਂ।
ਕੋਈ ਪ੍ਰੋਬਲਮ।
ਉਹ ਤੁਸੀਂ ਇਮੋਸ਼ਨਸ ਦਬਾਏ ਹੋਏ ਆ। ਆਪਾਂ ਕਹਿੰਦੇ ਫਲਾਣੀ ਚੀਜ਼ ਮੈਂ ਢਿੱਡ 'ਚ ਪਾ ਲਈ, ਫਲਾਣੀ ਚੀਜ਼ ਢਿੱਡ 'ਚ ਪਾ ਲਈ, ਸਾਰਾ ਕੁਝ ਢਿੱਡ 'ਚ ਪਾਈ ਜਾਂਦੇ। ਢਿੱਡ 'ਚੋਂ ਕਿੱਥੇ ਜਾਂਦੀ ਆ? ਸਰੀਰ 'ਚ ਜਾਂਦੀ ਆ। ਤੋ ਆਪਾਂ ਇਮੋਸ਼ਨਸ ਦੇ ਨਾਲ, ਸੰਸਾਰ ਦੇ ਨਾਲ ਆਪਾਂ ਆਪਣੇ ਸਰੀਰ ਨੂੰ ਦੱਬਿਆ ਹੋਇਆ ਏ। ਬਿਨਾਂ ਮਤਲਬ ਮਨ ਵੀ ਭਾਰਾ ਭਾਰਾ ਏ, ਤਨ ਵੀ ਭਾਰਾ ਭਾਰਾ ਏ, ਜੀਵਨ ਵੀ ਭਾਰਾ ਭਾਰਾ ਏ, ਪਰ ਜੀਵਨ ਤੇ ਹਰੀ ਆ, ਜੀਵਨਾ ਹਰ ਜੀਵਨਾ। ਉਹ ਜਿਹੜਾ ਅਨੁਭਵ ਹੈ ਉਹ ਫਿਰ ਹੋਏਗਾ ਜੇ ਇਹ ਨਾੜੀਆਂ ਜਿਹੜੀਆਂ ਕੰਜਸਟਡ ਨੇ, ਇਹਨਾਂ ਵਿੱਚ ਪ੍ਰਾਣਾਂ ਦਾ ਪੂਰਾ ਪ੍ਰਵਾਹਨ ਚੱਲਣਾ ਸ਼ੁਰੂ ਹੋ ਜੇ।
ਉਹ ਕਿੱਦਾਂ ਹੋਊਗਾ?
ਉਹ ਜਪ ਤੋਂ ਤਪ ਬਣਦਾ ਏ। ਕੋਈ ਵੀ ਜਪ ਲਓ, ਰਾਮ ਜਪ ਲਓ, ਵਾਹਿਗੁਰੂ ਜਪ ਲਓ, ਇਹ ਜਪ ਕਰਦਿਆਂ ਕਰਦਿਆਂ ਸਰੀਰ 'ਚ ਸੇਕ ਪੈਦਾ ਹੁੰਦੀ, ਤਪਸ਼ ਪੈਦਾ ਹੁੰਦੀ ਹੈ। ਜਪ ਤੋਂ ਤਪ, ਤਪ ਮੈਨੇ ਤਪਸ਼। ਉਹ ਤਪਸ਼ ਇਹਨਾਂ ਨੋਟਸ ਨੂੰ, ਇਹ ਦੱਬੇ ਹੋਏ ਇਮੋਸ਼ਨਸ ਨੂੰ, ਸੰਸਾਰ ਨੂੰ ਜਿਹੜਾ ਆਪਾਂ ਸਰੀਰ 'ਚ ਦੱਬਿਆ ਹੋਇਆ ਏ। ਨਾਮ ਫਕੀਰ ਤਿੰਨਾਂ ਦਾ ਬਾਹੂ, ਕਬਰ ਜਿਨ੍ਹਾਂ ਦੀ ਜੀਵੇ ਹੋ। ਜ਼ਿਆਦਾਤਰ ਸਾਰਿਆਂ ਦੀ ਆ ਜਿਹੜਾ ਤਨ ਰੂਪੀ ਕਬਰ ਹੈ, ਮਰੀ ਪਈ ਆ, ਪਰ ਫਕੀਰ ਉਹ ਹੈ ਜਿਹਦੀ ਕਬਰ ਜੀਣ ਲੱਗ ਪਈ।
ਕਬਰ ਜੀਣ ਲੱਗ।
ਆ ਕਬਰ ਜੀਂਦੀ ਆ, ਪਰ ਸਾਨੂੰ ਅਨੁਭਵ ਨਹੀਂਗਾ। ਆ ਕਬਰ ਨੂੰ, ਆ ਕਬਰ ਆ, ਇਹਦੇ 'ਚ ਤੁਹਾਡੀ ਜੋ ਰੂਹ ਹੈ ਦਫਨਾਈ ਹੋਈ ਆ, ਬੰਨੀ ਹੋਈ ਆ, ਇਹਨੂੰ ਜਿਉਂਦਾ ਕਰਨਾ ਹੈ। ਉਹ ਜਦੋਂ ਇਹ ਤਪਸ਼ ਪੈਦਾ ਹੁੰਦਾ ਹੈ ਤਾਂ ਤਪਸ਼ ਇਹਨਾਂ ਨਾੜੀਆਂ ਨੂੰ ਖੋਲਦਾ ਹੈ, ਤਾਂ ਜੀਵਨ 'ਚ ਪਹਿਲੀ ਵਾਰੀ ਕੇਵਲ ਹੋਣ ਦਾ ਅਨੁਭਵ ਹੁੰਦਾ ਹੈ। ਹੁਣ ਇਸ ਵੇਲੇ ਹੋਣ ਦਾ ਅਨੁਭਵ ਨਹੀਂਗਾ, ਕੁਝ ਆਹ ਹੋ ਰਿਹਾ, ਕੋਈ ਆਹ ਹੋ ਰਿਹਾ, ਆਹ ਮੈਨੂੰ ਚੰਗਾ ਨਹੀਂ, ਆਹ ਫਲਾਣੇ ਨੂੰ ਚੰਗਾ, ਇਸ ਕਰਕੇ ਲੜਾਈ ਹੋ ਰਹੀ ਹੈ। ਤੋ ਜਪ ਤੋਂ ਤਪ ਪੈਦਾ ਹੁੰਦਾ ਤੇ ਤਪ ਤੋਂ ਹੁੰਦਾ ਸੰਜਮ, ਕੰਟਰੋਲ, ਜ਼ਿੰਦਗੀ ਨੂੰ ਨੈਵੀਗੇਟ ਕਰਨ ਦਾ ਗਿਆਨ। ਜਪ, ਤਪ, ਸੰਜਮ, ਫਿਰ ਧਰਮ, ਫਿਰ ਧਰਮ ਦੀ ਪ੍ਰਾਪਤੀ।
ਸੰਜਮ,
ਕੋ ਠਹਿਰ ਜਾਂਦਾ। ਧਰਮ ਦਾ ਮਤਲਬ ਹੁੰਦਾ ਠਹਿਰਨਾ। ਧਰ, ਧਰ, ਮਾਂ, ਮੈਂ ਇਹਨੂੰ ਧਰ ਦੇਣਾ, ਕਹਾਣੀ ਨੂੰ ਧਰ ਦੇਣਾ। ਪਹਿਲੀ ਵਾਰੀ ਵਿਅਕਤੀ ਨੂੰ ਪਤਾ ਲੱਗਦਾ ਕਿ ਮੈਂ ਆਪਣੇ ਵਿਚਾਰਾਂ ਤੋਂ ਬਿਨਾਂ ਵੀ ਜੀ ਸਕਦਾ ਹਾਂ, ਮੈਂ ਆਪਣੀ ਕਹਾਣੀ ਤੋਂ ਬਿਨਾਂ ਵੀ ਜੀ ਸਕਦਾ, ਮੈਂ ਆਪਣੇ ਕਨਸੈਪਟਸ ਤੋਂ ਬਿਨਾਂ ਵੀ ਜੀ ਸਕਦਾ, ਮੈਂ ਆਪਣੇ ਚੰਗਾ ਔਰ ਮਾੜਾ ਦੋਨਾਂ ਤੋਂ ਪਰੇ ਉੱਠ ਕੇ ਜੀ ਸਕਦਾ। ਜ਼ਿਆਦਾਤਰ ਕੋਈ ਆਪਣੀ ਚੰਗਿਆਈ 'ਚ ਫਸਿਆ ਹੈ ਤੇ ਕੋਈ ਆਪਣੀ ਬੁਰਿਆਈ 'ਚ ਫਸਿਆ ਹੈ। ਫਸੇ ਦੋਨੋਂ ਨੇ। ਕੋਈ ਆਪਣੇ ਆਪ ਨੂੰ ਬਹੁਤ ਰਿਲੀਜੀਅਸ ਸਮਝ ਕੇ ਫਸਿਆ ਹੋਇਆ ਤੇ ਕੋਈ ਆਪਣੇ ਆਪ ਨੂੰ ਅਪਰਾਧੀ ਸਮਝ ਕੇ ਫਸਿਆ ਹੋਇਆ ਹੈ। ਤੇ ਦੋਵਾਂ ਦਾ ਜਦੋਂ ਐਨ ਛੁਟਕਾਰਾ ਹੋ ਜਾਵੇ, ਮੁਸਲਮਾਨ ਸਾੜਨ ਤੋਂ ਡਰਦੇ, ਹਿੰਦੂ ਡਰਦੇ ਗੌਰ, ਰਾਮਦਾਸ ਕਿਤੇ ਫਤਿਹ ਮੁਹੰਮਦ, ਇਹ ਦੁਨੀਆ ਦੇ ਸ਼ੋਰ, ਮੁੱਕ ਗਿਆ ਦੋਵਾਂ ਦਾ ਝਗੜਾ, ਨਿਕਲ ਪਿਆ ਕੋਈ ਹੋਰ। ਮੇਰੀ ਬੁੱਕਲ ਦੇ ਵਿੱਚ ਚੋਰ ਚੋਰ, ਆ ਤਨ ਰੂਪੀ ਬੁੱਕਲ 'ਚ ਚੋਰ ਦੀ ਮੈਂ ਗੱਲ ਕਰ ਰਿਹਾ। ਕਿਸ ਨੂੰ ਕੂਕ ਸੁਣਾਵਾਂ ਨਹੀਂ, ਮੈਂ ਕਿਹਨੂੰ ਕੂਕ ਕੇ ਦੱਸਾਂ, ਕੋਈ ਸਮਝ ਨਹੀਂ ਰਿਹਾ। ਇੰਨਾ ਸਰਲ, ਇੰਨਾ ਕੋਲ। ਇਹ ਚੋਰ ਜਿਹੜਾ ਹੈ ਉਹਦੀ ਗੱਲ ਚੱਲ ਰਹੀ ਹੈ। ਇਹ ਚੋਰ ਆਪਣੇ ਆਪ ਹੀ ਉਤਪੰਨ ਹੋਏਗਾ ਜਦੋਂ ਅਸੀਂ ਜਪ ਕਰਦੇ ਕਰਦੇ, ਤਪ ਕਰਦੇ ਕਰਦੇ ਸੰਜਮ ਚ ਆ ਗਏ, ਧਰਮ ਦੀ ਪ੍ਰਾਪਤੀ ਹੋ ਗਈ। ਤੋ ਇਹ ਆਪਣੇ ਆਪ ਹੀ ਜੋ ਹਮੇਸ਼ਾ ਸੀ, ਜੋ ਆਦ ਪੂਰਨ ਸੀ, ਮੱਧ ਪੂਰਨ, ਅੰਤ ਪੂਰਨ ਪਰਮੇਸ਼ਰ ਹੈ। ਤੋ ਇਹਦਾ ਅਨੁਭਵ ਫਿਰ ਹੋਏਗਾ ਜੇ ਤੂੰ ਕੁਝ ਪਲਾਂ ਲਈ ਆਪਣੀ ਕਹਾਣੀ ਪੜ੍ਹੇਂਗਾ। ਤੇ ਕਹਾਣੀ ਪੜ੍ਹੇ ਕਰਨ ਵਾਸਤੇ ਜਪ ਦਾ ਸਹਾਰਾ ਲਿਆ ਜਾਂਦਾ ਹੈ, ਤਪ ਦਾ, ਸੇਵਾ ਦਾ, ਸਿਮਰਨ ਦਾ, ਸਾਧਨਾ ਦਾ, ਪਰ ਇਹ ਰੱਬ ਨੂੰ ਨਹੀਂ ਪਾਉਂਦੇ।
ਇਹ ਤੈਨੂੰ ਸ਼ਾਂਤ ਕਰਦੇ ਆ ਤੇ ਪਿਆ ਹੋਇਆ ਜਿਹੜਾ ਸੀ ਉਹਦੇ ਦੀਦਾਰ ਹੁੰਦੇ ਆ। ਦਰਸ਼ਨ, ਦਰ ਸ਼ੁੰਨ, ਉਹ ਦਰ ਜਿੱਥੇ ਸ਼ੁੰਨ ਹੋ ਜਾਵੇ, ਤੂੰ ਤੂੰ ਨਾ ਰਹਿ ਜਾਵੇ, ਕੇਵਲ ਦਰ ਰਹਿ ਜਾਵੇ।
ਦਰਸ਼ਨ ਦਾ ਇਹ ਮਤਲਬ ਹੈ।
ਦਰ ਸ਼ੁੰਨ, ਉਹ ਦਰ ਜਿੱਥੇ ਸਾਰਾ ਸ਼ੁੰਨ ਹੋ ਜਾਂਦਾ ਹੈ।
ਸਾਰਾ ਸ਼ੂਨਯ ਹੋ ਜਾਏ।
ਤੂੰ ਖਤਮ ਹੋ ਜਾਂਦਾ ਹੈ। ਹਉ ਮੁਆ ਖੁਦਾ ਹੁਆ, ਤੂੰ ਤੂੰ ਕਰਤਾ ਤੂੰ ਹੁਆ। ਕਹੋ ਨਾਨਕ ਬਿਨ ਆਪਾ ਛੀਨੈ, ਮਿਟੇ ਨਾ ਭਰਮ ਕੀ ਕਾਈ। ਆਪਣੇ ਆਪ ਨੂੰ ਚੀਨਣਾ ਪਊਗਾ, ਆਪਣੇ ਆਪ ਨੂੰ। ਜਦੋਂ ਵੀ ਰੱਬ ਆਏਗਾ, ਮੈਂ ਬਣ ਕੇ ਆਏਗਾ, ਤੇਰਾ ਮੈਂ ਬਣ ਕੇ ਆਏਗਾ। ਜੇ ਤੇਰੇ ਤੋਂ ਮੈਂ ਬਣ ਕੇ ਨਾ ਆਇਆ, ਹਜੇ ਦੋ ਨੇ, ਇੱਕ ਦੇਖਣ ਵਾਲਾ, ਇੱਕ ਦੇਖਿਆ ਜਾ ਰਿਹਾ। ਤੇ ਦੇਖਣ ਵਾਲਾ ਤੇ ਦੇਖਿਆ ਜਾ ਰਿਹਾ, ਉਹਦੇ 'ਚ ਸਪੇਸ ਹੁੰਦਾ ਹੈ, ਉਹਦੇ 'ਚ ਟਾਈਮ ਵੀ ਹੁੰਦਾ ਹੈ, ਤੇ ਉਹ ਕਾਲ ਹੀ ਆ, ਅਕਾਲ ਨਹੀਂ ਗਾ।
ਟਾਈਮ ਵੀ ਹੁੰਦਾ।
ਜੇ ਕੁਝ ਸੁਣਿਆ ਜਾ ਰਿਹਾ ਹੈ, ਉਹਦੇ 'ਚ ਵੀ ਟਾਈਮ ਆ ਤੇ ਸਪੇਸ ਆ, ਉਹ ਵੀ ਫਿਰ ਅਕਾਲ ਨਹੀਂ ਗਾ, ਉਹ ਵੀ ਹਜੇ ਕਾਲ ਹੀ ਆ। ਤੋ ਇਹ ਵਿਸ਼ਾ ਨਾ ਸੁਣਨ ਦਾ ਏ ਤੇ ਨਾ ਹੀ ਵਿਸ਼ਾ ਜੋਤਾਂ ਨੂੰ ਦੇਖਣ ਦਾ ਹੈ। ਇਹ ਹੋਣ ਦਾ ਵਿਸ਼ਾ ਹੈ। ਜਿਹਦੇ 'ਚ ਜੋਤ ਉਤਪੰਨ ਹੁੰਦੀ ਆ ਤੇ ਅਲੋਪ ਹੋ ਜਾਂਦੀ ਆ, ਜਿਹਦੇ ਵਿੱਚ ਨਾਦ ਉਤਪੰਨ ਹੁੰਦਾ ਏ ਤੇ ਅਲੋਪ ਹੋ ਜਾਂਦਾ, ਉਹ ਅਨਹਦ ਹੈ। ਅਨਹਦ ਉਹ ਨਹੀਂ ਜਿਹੜਾ ਸੁਣਦਾ ਏ, ਕਿਉਂਕਿ ਜਿਹੜਾ ਸੁਣ ਰਿਹਾ ਉਹਦੀ ਹੱਦ ਆ, ਹੱਦ ਆ। ਕਦੀ ਸੁਣਦਾ ਹੈ, ਕਦੀ ਨਹੀਂ ਸੁਣਦਾ। ਫਲਾਣਾ ਕਹਿੰਦਾ ਮੈਂ ਪਹਿਲਾਂ ਨਾਦ ਸੁਣਦਾ ਸੀ, ਹੁਣ ਨਾਦ ਨਹੀਂ ਸੁਣਦਾ, ਤਾਂ ਹੱਦ ਆ ਗਈ। ਅਨਹਦ ਨੂੰ ਤੇ ਹੱਦ ਲੱਗਦੀ ਨਹੀਂ, ਹੱਦ ਲੱਗਦੀ ਹੈ ਜੇ ਮੈਂ ਹੋਵਾਂ। ਤੋ ਜਿਹਦੇ ਵਿੱਚ ਨਾਦ ਆ ਰਿਹਾ ਤੇ ਜਾ ਰਿਹਾ, ਉਹ ਅਨਹਦ।
ਪਰ ਕਈ ਕਹਿੰਦੇ ਅਸੀਂ ਸਿਮਰਨ ਕਰਦੇ ਹਾਂ, ਸਾਨੂੰ ਅਨਹਦ ਧੁਨਾਂ ਜਿਹੜੀਆਂ ਸੁਣਨ ਲੱਗ ਜਾਂਦੀਆਂ।
ਉਹ ਪੰਜਾਂ ਪ੍ਰਾਣਾਂ ਦੀ ਸਮਤਾ ਹੋਣ ਦੀ, ਜਦੋਂ ਅੰਦਰ ਪੰਜ ਪ੍ਰਾਣ ਆਪਸ ਨੂੰ ਸਮ ਕਰਦੇ ਆ, ਅਗਨੀ, ਧਰਤੀ, ਹਵਾ, ਆਕਾਸ਼, ਤਾਂ ਅੰਦਰ ਇਹਨਾਂ ਦੀ ਆਵਾਜ਼ਾਂ ਆਉਂਦੀਆਂ ਨੇ। ਉਹ ਪੰਜਾਂ ਤੱਤਾਂ ਦੀਆਂ ਆਵਾਜ਼ਾਂ ਨੇ, ਉਹ ਪੰਜਾਂ ਪ੍ਰਾਣਾਂ ਦੀਆਂ ਆਵਾਜ਼ਾਂ ਨੇ। ਜਿਹੜੀ ਜੋਤ ਹੈ ਉਹ ਵੀ ਪੰਜਾਂ ਤੱਤਾਂ ਦੀਆਂ ਆਵਾਜ਼ਾਂ, ਜੋਤ ਪ੍ਰਕਾਸ਼ ਹੈ। ਔਰ ਜੋ ਪੰਜ ਪ੍ਰਾਣ ਨੇ ਉਹਨਾਂ ਦਾ ਪ੍ਰਕਾਸ਼ ਹੈ। ਇਹ ਬਹੁਤ ਸਿੰਪਲ ਤੇ ਬਹੁਤ ਡੂੰਘੀਆਂ ਗੱਲਾਂ ਨੇ। I hope ਇਹਦੀ ਸਮਝ ਆਵੇ। ਹਾਂ।
ਤੁਸੀਂ ਵਾਹਿਗੁਰੂ ਮੰਤਰ ਦਾ ਜਿਹੜਾ ਹੈ ਉਹਦਾ ਅਰਥ ਦੱਸਿਆ। ਇਹਦੇ ਅਲੱਗ-ਅਲੱਗ ਲੋਕ ਜਿਹੜੇ ਨੇ ਉਹ ਅਲੱਗ-ਅਲੱਗ ਜਿਹੜੇ ਆ ਮੰਤਰ ਦਾ ਅਰਥ ਦੱਸਦੇ ਆ।
ਹਾਂ, ਇਹਦੇ ਅਨੰਤ ਅਰਥ ਨੇ।
ਅਲੱਗ-ਅਲੱਗ ਅਰਥ,
ਅਨੰਤ ਅਰਥ ਨੇ। ਮੰਤਰ ਦਾ ਇੱਕ ਅਰਥ ਨਹੀਂ ਹੋ ਸਕਦਾ, ਉਹਦੀ ਸੀਮਾ ਹੋ ਗਈ, ਹੱਦ ਹੋ ਗਈ। ਗੁਰਬਾਣੀ ਦਾ ਵੀ ਇੱਕ ਅਰਥ ਨਹੀਂ ਕਰ ਸਕਦੇ ਆਪਾਂ। ਤਾਈਓ ਤੇ ਗੁਰਬਾਣੀ ਪਰਮਾਤਮਾ ਬ੍ਰਹਮ ਖੁਦ ਹੈ, ਨਾਦ ਰੂਪ ਵਿੱਚ, ਸ਼ਬਦ ਰੂਪ ਚ ਆਪ ਅਵਤਰਨ ਲਿਆ ਹੈ ਕਲਯੁਗ ਵਿੱਚ।
ਤੋ ਸ਼ਬਦ ਦਾ, ਮੰਤਰ ਦਾ, ਬਾਣੀ ਦਾ ਇੱਕ ਅਰਥ ਨਾ ਕਰੋ। ਮਨ ਜਿਹੜਾ ਹੈ ਇੱਕ ਤਰ੍ਹਾਂ ਦੀ ਵਿਚਾਰਧਾਰਾ ਚਾਹੁੰਦਾ ਹੈ, ਇੱਕੋ ਚੀਜ਼ ਹੋਣੀ ਚਾਹੀਦੀ ਆ। ਬਟ ਜਿਹੜਾ ਬ੍ਰਹਮ ਹੈ ਉਹਦੇ 'ਚ ਵਿਸ਼ਾਲ ਹੈ, ਉਹਦੇ 'ਚ ਕੁਝ ਵੀ ਹੋ ਸਕਦਾ ਹੈ।
ਕਿ ਇਹ ਵੀ ਇਸ ਮੰਤਰ ਦਾ ਅਰਥ ਦੱਸ ਦਿੰਦੇ ਆ, ਵਿਸ਼ਨੂੰ, ਹਰੀ, ਗੋਪਾਲ, ਰਾਮ।
ਸਾਡੇ ਜਿਹੜੇ ਨਿਰਮਲੇ ਸਾਧੂ ਨੇ, ਉਹਨਾਂ ਨੇ 1800s ਦੇ ਵਿੱਚ ਇੱਕ ਗ੍ਰੰਥ ਲਿਖਿਆ ਸੀ। ਉਹ ਉਪਲਬਧ ਵੀ ਹੈ, ਇਸ ਵੇਲੇ ਮਿਲ ਵੀ ਜਾਂਦਾ ਹੈ। ਉਹਦੇ 'ਚ 500 ਅਰਥ ਕੀਤੇ ਨੇ ਵਾਹਿਗੁਰੂ ਮੰਤਰ ਦੇ।
ਵਾਹਿਗੁਰੂ ਮੰਤਰ ਦੇ 500 ਅਰਥ।
ਹਾਂ, ਰਾਤੋਂ ਰਾਤ, ਰਾਤੋਂ ਰਾਤ ਜਦੋਂ ਇਹਦੇ ਤੇ ਕੁਐਸਚਨ ਉੱਠਿਆ ਸੀ ਵੀ ਇਹ ਜਿਹੜਾ ਮੰਤਰ ਹੈ ਇਹ ਆਥੈਂਟਿਕ ਹੈ ਕਿ ਨਹੀਂ ਹੈ, ਸਵਾਲ ਕੀਤਾ ਗਿਆ ਸੀ ਕਿਸੇ ਵੱਲੋਂ। ਰਾਤੋਂ ਰਾਤ ਸਾਡੇ ਜੋ ਨਿਰਮਲ ਸੰਪਰਦਾ ਦੇ ਵਿਦਵਾਨ ਸਨ, ਉਹਨਾਂ ਨੇ ਰਾਤੋਂ ਰਾਤ 500 ਅਰਥ ਲਿਖੇ ਨੇ। ਉਹਨਾਂ 'ਚ ਅਰਥ ਤੁਹਾਡੇ ਵਾਲੇ ਵੀ ਹੈਗੇ ਨੇ, ਮੇਰੇ ਵਾਲੇ ਵੀ ਹੈਗੇ ਨੇ, ਸਭ ਦੇ ਹੈਗੇ ਨੇ। ਆਪ ਆਪਣੀ ਬੁੱਧ ਹੈ ਜੇਤੀ, ਜਿੱਥੇ ਤੱਕ ਕੋਈ ਹੈ ਉੱਥੇ ਤੱਕ ਉਸ ਤਰ੍ਹਾਂ ਦੇ ਮੰਤਰ ਦੇ ਅਰਥ ਹੋ ਜਾਂਦੇ ਨੇ। ਪਰ ਅਲਟੀਮੇਟਲੀ ਮੰਤਰ ਦਾ ਕੋਈ ਅਰਥ ਨਹੀਂ ਹੁੰਦਾ, ਅਰਥ ਮਨ ਦੇ ਹੁੰਦੇ ਆ। ਮਨ ਅਰਥ ਦਿੰਦਾ ਹੈ। ਕੁਦਰਤ ਨੂੰ ਦੇਖੋ, ਕਿਸੇ ਵੀ ਚੀਜ਼ ਦੇ ਵਿੱਚ ਅਰਥ ਨਹੀਂ ਗੇ, ਮੀਨਿੰਗ ਨਹੀਂ ਗੀ, ਕੇਵਲ ਗੂੰਜਾਂ ਨੇ। ਮੀਨਿੰਗ ਮਨੁੱਖ ਦਿੰਦਾ ਹੈ। ਸੋ ਮਨੁੱਖ ਦਾ ਜਿਹੜਾ ਮਨ ਹੈ ਇਹ ਅਰਥ ਦਿੰਦਾ ਹੈ। ਕਾਇਨਾਤ ਅੰਦਰ ਗੂੰਜਾਂ ਨੇ, ਵਾਹ ਹੇ ਗੁ ਰੂ, ਇਹ ਗੂੰਜ ਹੈ, ਅਰਥ ਆਪਾਂ ਦਿੱਤੇ ਆ। ਜਿੰਨੀ ਸਾਡੀ ਬੁੱਧੀ ਹੋਏਗੀ ਉਸ ਹਿਸਾਬ ਨਾਲ ਅਰਥ ਦੇ ਲਾਂਗੇ। ਆਪ ਆਪਣੀ ਬੁੱਧ ਹੈ ਜੇਤੀ।
ਸਿਮਰਨ ਦੀ ਕੋਈ ਵਿਧੀ ਹੈ?
ਅਨੰਤ ਵਿਧੀਆਂ ਨੇ,
ਕਿਸੇ ਪ੍ਰਕਾਰ ਨਾਲ ਹੀ ਜਪ ਸਕਦਾ?
ਕਿਸੇ ਪ੍ਰਕਾਰ। ਜਿਸ ਤਰ੍ਹਾਂ ਮਰਜ਼ੀ।
ਕੋਈ ਕਹਿੰਦਾ ਉੱਚੀ ਜਪੋ, ਕੋਈ ਕਹਿੰਦਾ ਵਾਹ ਗੁਰੂ, ਅਲੱਗ-ਅਲੱਗ ਜਪੋ, ਗੁਰੂ ਥੋੜਾ ਜਿਹਾ ਉੱਚੀ ਬੋਲ।
ਅਨੰਤ ਨੇ। ਉਹ ਅਵਸਥਾ ਦੇ ਹਿਸਾਬ ਨਾਲ ਕੋਈ ਕਿਸੇ ਤਰ੍ਹਾਂ ਜਪਦਾ ਹੈ, ਕੋਈ ਕਿਸੇ ਤਰ੍ਹਾਂ ਜਪਦਾ ਹੈ।
ਉਸ ਦੇ ਨਾਲ ਕੋਈ ਫਰਕ ਨਹੀਂ ਪੈਂਦਾ।
ਜਪਣਾ ਚਾਹੀਦਾ ਹੈ, ਜਿਸ ਤਰ੍ਹਾਂ ਮਰਜ਼ੀ ਜਪੋ। ਹਾਂ, ਕਬੀਰ ਸਿਮਰਨ ਰਾਮ ਕੋ, ਬਾਹਰ ਦੀ ਬਾਣੀ ਹੈ। ਖੀਜ ਕਰੋ ਜਾਂ ਰੀਝ, ਖਿੱਚ ਕੇ ਕਰ ਲਓ ਤੇ ਭਾਵੇਂ ਰੀਝ ਕੇ ਕਰ ਲਓ, ਕਲਿਆਣ ਹੋਏਗਾ ਹੋਏਗਾ। ਕੋਈ ਐਸੀ ਗੱਲ ਨਹੀਂ।
ਮੈਂ ਸ਼ੁਰੂਆਤ 'ਚ ਕਿਹਾ ਸੀ ਆਪਾਂ ਡਿਪਰੈਸ਼ਨ ਤੇ ਗੱਲ ਕਰਾਂਗੇ, ਪਰ ਡਿਪਰੈਸ਼ਨ ਨਾਲੋਂ ਮੈਂ ਪਹਿਲਾਂ ਸੋਚ ਰਿਹਾ ਮੈਡੀਟੇਸ਼ਨ ਤੇ ਗੱਲ ਕਰੀਏ।
ਹਾਂਜੀ। ਹੂੰ ਹੂੰ
ਮੈਡੀਟੇਸ਼ਨ ਕਿਉਂ ਜ਼ਰੂਰੀ ਹੈ?
ਮੈਡੀਟੇਸ਼ਨ ਦਾ ਮਤਲਬ ਹੁੰਦਾ ਹੈ ਧਿਆਨ। ਮੈਡੀਟੇਸ਼ਨ ਦਾ ਜੋ ਸਾਡੀ ਲੈਂਗੁਏਜ ਵਿੱਚ, ਆਪਣੇ ਈਸਟ ਦੀ ਲੈਂਗੁਏਜ ਵਿੱਚ ਅੱਖਰ ਹੈ ਧਿਆਨ।
ਧਿਆਨ।
ਧਿਆਨ ਦੇ ਸਮ ਇੰਗਲਿਸ਼ ਲੈਂਗੁਏਜ ਵਿੱਚ ਕੋਈ ਅਕਸ਼ਰ ਹੈ ਨਹੀਂਗਾ, ਕਿਉਂਕਿ ਜਦੋਂ ਸਪਿਰਚੁਅਲ ਐਕਸਪੀਰੀਅੰਸਸ ਦੀ ਗੱਲ ਆਉਂਦੀ ਨਾ, English is a very poor language.
ਬੜੀ ਵੱਡੀ ਗੱਲ ਕਹੀ।
Very poor language.
Very poor language.
ਹਾਂ, it doesn't have the words to explain the depth of the evolution of consciousness. ਪਰ ਜਦੋਂ ਆਪਾਂ ਅਧਿਆਤਮਕਤਾ ਡੂੰਘੀ ਆ, ਜੋ ਅਧਿਆਤਮਕਤਾ ਦਾ ਜੋ ਸਮੁੰਦਰ ਹੈ, ਜਦੋਂ ਉਹਦੇ ਚ ਚੁੱਭੀਆਂ ਲਾਈਏ, ਤਾਂ ਫਿਰ ਜਿਹੜੀ ਆਪਣੀ ਇਸ਼ਟ ਦੀ ਭਾਸ਼ਾ ਹੈ ਨਾ, ਉਹ ਜ਼ਿਆਦੀਆਂ ਰਿਚ ਨੇ।
ਚੁੱਭੀਆਂ ਲਾਈਏ,
ਮਟੀਰੀਅਲਿਸਟਿਕਲੀ ਸਾਡੀਆਂ ਭਾਸ਼ਾ ਪੂਅਰ ਨੇ। ਤਾਈਓ ਆਪਾਂ, ਉਹਨਾਂ ਨੇ ਟਰੈਕਟਰ ਬਣਾਇਆ ਸੀ, ਆਪਾਂ ਵੀ ਟਰੈਕਟਰ ਹੀ ਬਣਾ ਲਿਆ। ਸਮਝਿਆ ਕਿ ਸਾਡੇ ਕੋਲ ਅਕਸ਼ਰ ਨਹੀਂ ਸੀ।
ਅਕਸ਼ਰ ਨਹੀਂ।
ਉਹਨਾਂ ਨੇ ਕਾਰ ਸੀ ਤੇ ਆਪਾਂ ਵੀ ਕਿਸੇ ਹੱਦ ਤੱਕ ਕਾਰ ਹੀ ਕਹਿ ਲਈ। ਬਾਕੀ ਜਦੋਂ ਅਧਿਆਤਮਕ ਦੀ ਜਦੋਂ ਗੱਲ ਆਉਂਦੀ ਨਾ, ਤਾਂ ਸਾਡਾ ਜਿਹੜਾ ਗੁਰੂ ਅਕਸ਼ਰ ਆ, ਉਹ ਵੀ ਉਹਨਾਂ ਬੋਰੋ ਕੀਤਾ ਹੈ। ਇੰਗਲਿਸ਼ ਡਿਕਸ਼ਨਰੀ ਚ ਹੁਣ ਗੁਰੂ ਵੀ ਹੈਗਾ ਹੈ।
ਅੱਛਾ।
ਹਾਂ, ਗੁਰੂ ਦਾ ਮਤਲਬ ਮਾਸਟਰ ਨਹੀਂ ਹੁੰਦਾ, ਗੁਰੂ ਦਾ ਮਤਲਬ ਟੀਚਰ ਨਹੀਂ ਹੁੰਦਾ, ਗੁਰੂ ਦਾ ਮਤਲਬ ਗੁਰੂ ਹੁੰਦਾ ਹੈ।
ਗੁਰੂ ਦਾ ਮਤਲਬ।
ਤਾਂ ਉਹਨੇ ਬੋਰੋ ਕਰ ਲਿਆ ਹੈ। ਤਾਂ ਬਹੁਤ ਕੁਝ ਐਸਾ ਹੈ ਜੋ ਉਹਨਾਂ ਬੋਰੋ ਕੀਤਾ ਹੈ। ਆਪਾਂ ਮਟੀਰੀਅਲਿਸਟਿਕ ਵਰਡਸ ਉਹਨਾਂ ਕੋਲ ਬੋਰੋ ਕੀਤੇ ਆ, ਉਹਨਾਂ ਅਧਿਆਤਮਕ ਵਰਡ ਸਾਡੇ ਕੋਲ ਬੋਰੋ ਕੀਤੇ ਆ। ਆਪਣੀ ਗੱਲ ਕੀ ਚੱਲ ਰਹੀ ਸੀ? ਕੀ ਸਵਾਲ ਸੀ ਆਪਣਾ?
ਆਪਣਾ ਮੈਡੀਟੇਸ਼ਨ ਤੇ ਸਵਾਲ ਸੀ।
ਤਾਂ ਜਿਹੜਾ ਧਿਆਨ।
ਮੈਡੀਟੇਸ਼ਨ ਕਿਉਂ ਜ਼ਰੂਰੀ ਹੈ, ਧਿਆਨ ਕਿਉਂ ਜ਼ਰੂਰੀ ਹੈ?
ਤੇ ਜੇ ਕਿਉਂਕਿ ਇੰਗਲਿਸ਼ ਲੈਂਗੁਏਜ ਵਿੱਚ ਵਰਡ ਨਹੀਂ ਸੀ, ਇਸ ਕਰਕੇ ਕਲੋਸੈਸਟ ਜੋ ਅਕਸ਼ਰ ਸੀ, ਉਹ ਮੈਡੀਟੇਸ਼ਨ ਸੀ।
ਮੈਡੀਟੇਸ਼ਨ।
ਤੋ ਮੈਡੀਟੇਸ਼ਨ ਜੋ ਹੈ, ਇੱਕ ਮੈਡੀਟੇਸ਼ਨ ਦਾ ਮਤਲਬ ਹੁੰਦਾ ਕਿਸੇ ਚੀਜ਼ ਨੂੰ ਤਵੱਜੋ ਦੇਣੀ, ਮੈਡੀਟੇਟ ਕਰਨਾ, ਤਵੱਜੋ, ਖਾਸ ਸਥਾਨ ਤੇ ਬੈਠ ਕੇ ਵਗੈਰਾ। ਉਹਨੂੰ ਸਾਡੀ ਭਾਸ਼ਾ 'ਚ ਧਾਰਨਾ ਕਹਿੰਦੇ ਆ। ਅੱਜ ਮੈਂ ਥੋੜਾ ਜਿਹਾ ਵਿਸਥਾਰ ਕਰੂੰਗਾ ਇਹਦੇ 'ਚ। ਬਹੁਤ ਕੰਫਿਊਜ਼ਨ ਆ ਸਾਡੇ ਵੀ। ਧਿਆਨ ਕੁਝ ਹੋਰ ਹੈ ਤੇ ਧਾਰਨਾ ਕੁਝ ਹੋਰ ਹੈ। ਮੈਡੀਟੇਸ਼ਨ ਦਾ ਮਤਲਬ ਹੁੰਦਾ ਧਾਰਨਾ।
ਮੈਡੀਟੇਸ਼ਨ ਦਾ ਮਤਲਬ ਹੈ ਧਾਰਨਾ।
ਧਾਰਨਾ।
ਧਿਆਨ ਨਹੀਂ ਹੈ।
ਧਿਆਨ ਨਹੀਂਗਾ। ਧਾਰਨਾ ਦਾ ਮਤਲਬ ਹੁੰਦਾ ਵੀ ਇੱਕ ਖਾਸ ਚੀਜ਼ ਨੂੰ, ਇੱਕ ਖਾਸ ਸਥਾਨ ਨੂੰ ਤਵੱਜੋ ਦੇਣੀ। ਜਦੋਂ ਮੰਨ ਲਓ ਇੱਥੇ ਧਿਆਨ ਧਰ ਲਿਆ, ਹੁਣ ਮੈਂ ਅਕਸ਼ਰ ਵਰਤਾ ਧਿਆਨ ਪੜ੍ਹੇ, ਧਿਆਨ ਨਹੀਂਗਾ, ਧਾਰਨਾ ਹੈ। ਇੱਥੇ ਦੀ ਧਾਰਨਾ, ਇੱਥੇ ਦੀ ਧਾਰਨਾ, ਇੱਥੇ ਦੀ ਧਾਰਨਾ, ਕਿਤੇ ਮਰਜ਼ੀ ਧਾਰਨ, ਉਹਨੂੰ ਕਹਿੰਦੇ ਧਾਰਨਾ। ਧਾਰਨਾ ਮੈਨੇ ਕਿਸੇ ਖਾਸ ਸਥਾਨ ਨੂੰ ਤਵੱਜੋ ਦੇਣਾ। ਧਿਆਨ ਦਾ ਮਤਲਬ ਹੁੰਦਾ ਹੈ, ਆਪਾਂ ਜਦੋਂ ਛੋਟੇ ਨਾ, ਮਾਂ ਪਿਓ ਸਾਨੂੰ ਕਹਿੰਦੇ ਧਿਆਨ ਨਾਲ ਤੁਰੀ, ਧਿਆਨ ਨਾਲ ਜਾਈਂ, ਧਿਆਨ ਨਾਲ ਸਾਈਕਲ ਚਲਾਈ।
ਧਿਆਨ ਨਾਲ।
ਧਿਆਨ ਦਾ ਮਤਲਬ ਹੁੰਦਾ ਹੋਸ਼। ਤੇ ਹੁਣ ਜੇ ਸਵਾਲ ਨੂੰ ਪੁੱਛੀਏ ਵੀ ਹੋਸ਼ ਹੋਣੀ ਕਿਉਂ ਜ਼ਰੂਰੀ ਆ? ਤੁਹਾਡਾ ਸਵਾਲ ਸੀ ਕਿ ਮੈਡੀਟੇਸ਼ਨ ਕਿਉਂ ਜ਼ਰੂਰੀ ਆ, ਹੋਸ਼ ਹੋਣੀ ਕਿਉਂ ਜ਼ਰੂਰੀ ਆ? ਹੁਣ ਆਪਾਂ ਇਹਦੇ ਅਰਥ ਲਈਏ ਤਾਂ ਹੋਸ਼ ਤੇ ਵਧੀਆ ਗੱਲ ਆ। ਬੇਹੋਸ਼ੀ, ਜ਼ਿੰਦਗੀ ਖੁਦ ਇਬਾਦਤ ਹੈ ਮਗਰ ਹੋਸ਼ ਨਹੀਂ। ਜ਼ਿੰਦਗੀ ਇਬਾਦਤ ਬਣ ਜਾਏਗੀ ਜੇ ਹੋਸ਼ ਹੋ ਗਈ ਤਾਂ। ਹੋਸ਼ ਦਾ ਮਤਲਬ ਹੁੰਦਾ ਚੇਤਨ ਹੋ ਜਾਣਾ, ਇੱਕਦਮ ਜਾਗ ਜਾਣਾ। ਤੋ ਜਾਗਣਾ ਅੱਛੀ ਗੱਲ ਹੈ। ਜਦੋਂ ਬੰਦਾ ਗਲਤੀ ਕਰਦਾ, ਬੇਹੋਸ਼ੀ 'ਚ ਕਰਦਾ ਹੈ, ਡਿੱਗਦਾ ਹੈ ਬੇਹੋਸ਼ੀ 'ਚ, ਗਲਤ ਕੰਮ ਕਰਦਾ ਹੈ ਬੇਹੋਸ਼ੀ 'ਚ। ਜੇ ਪੂਰਨ ਚੇਤਨਾ ਆ ਜਾਵੇ, ਜਿਹਨੂੰ ਵਾਹਿਗੁਰੂ ਕਹਿੰਦੇ ਆ, ਇਸੇ ਪਲ ਵਿੱਚ ਤਾਂ ਬੰਦੇ ਦਾ ਛੁਟਕਾਰਾ ਹੋ ਗਿਆ। ਤਾਂ ਮੈਡੀਟੇਸ਼ਨ ਜਿਹੜੀ ਹੈ, ਜਿਹੜਾ ਧਿਆਨ ਹੈ, ਉਹ ਜ਼ਿੰਦਗੀ 'ਚ ਹੋਸ਼ ਲਾਉਣ ਦਾ ਨਾਂ ਹੈ। ਔਰ ਹੋਸ਼ ਕਿਸ ਤਰ੍ਹਾਂ ਲਿਆਂਦੀ ਜਾਵੇ?